ਕੀ ਹਾਲ ਆ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਟਰੈਕਟਰ ਮੰਡੀ ਦੇ ਵਿੱਚ। ਤੇ ਬਹੁਤ ਸਾਰੇ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਵਧੀਆ ਰੇਟਾਂ 'ਚ। ਮੈਂ ਉਮੀਦ ਕਰੂੰਗਾ ਪੂਰੀ ਪੂਰੀ ਵੀ ਮਸ਼ੀਨਰੀਆਂ ਵੀ ਤੁਹਾਨੂੰ ਚੰਗੀਆਂ ਲੱਗਣਗੀਆਂ, ਆਪਣੀ ਵੀਡੀਓ ਵੀ ਤੁਹਾਨੂੰ ਵਧੀਆ ਲੱਗੂਗੀ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ ਤੁਸੀਂ WhatsApp number note ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਵੀ ਚੀਜ਼ ਤੁਸੀਂ ਆਪਦੀ ਵੇਚਣੀ ਹੈ, ਆਪਣੇ ਕੋਲੇ ਭੇਜੋ, ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਐਡ ਆਪਾਂ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਹੁਣ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, alto ਗੱਡੀ ਹੈ। alto ਗੱਡੀ ਹੈ ਜੀ, ਪੰਜਾਬ ਨੰਬਰ ਹੈ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਦੇ ਲਾਸਟ 'ਚ, ਸੈਕਿੰਡ ਓਨਰ ਗੱਡੀ ਹੈ, ਏਰੀਆ ਮਾਨਸਾ, ਇੱਕ ਸੱਠ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਕੁੱਲ ਸੱਤਰ ਹਜ਼ਾਰ ਚੱਲੀ ਹੋਈ ਹੈ, ਪੰਜਾਬ ਨੰਬਰ ਹੈ, alto K ten ਹੈ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ ਜੀ, ਰੰਗ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਤੇ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ, ਬਾਕੀ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ ਨਹੀਂ। ਇੰਜਣ ਗੇਅਰ ਬਹੁਤ ਵਧੀਆ ਜੀ, ਬਾਕੀ ਘਰ ਦੀ ਗੱਡੀ ਹੈ, ਘਰੇ ਖੜੀ ਹੈ, ਆਪਾਂ ਨੂੰ ਮੈਟਿੰਗ ਵਧੀਆ ਮਿਲ ਜੂਗੀ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ, ਕਮੀ ਪੇਸ਼ੀ ਕੋਈ ਆਪਾਂ ਨੂੰ ਕਿਸੇ ਤਰ੍ਹਾਂ ਦੀ ਨਹੀਂ ਮਿਲਣੀ। ਇੱਕ ਸੱਠ ਇੱਕ ਵਾਰੀ ਰੇਟ ਇਹਨਾਂ ਨੇ ਲਾ ਕੇ ਭੇਜਿਆਗਾ, ਬਾਕੀ ਮਾਲਕ ਕਹਿੰਦੇ ਆ ਵੀ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਨੰਬਰ ਮਾਲਕ ਦਾ ਚੁਰਾਸੀ ਦੋ ਸੌ ਅਠੱਤਰ ਉਨੱਤੀ ਅੱਠ ਸੌ ਅਠੱਤਰ, ਮਾਲਕ ਨਾਲ ਗੱਲ ਆਪੇ ਕਰ ਲਿਓ ਤੁਸੀਂ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਗੱਡੀ ਆਪਣੇ ਕੋਲੇ Honda City ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਸਾਰੀ ਓਰੀਜਨਲ ਮਾਲਕ ਨੇ ਭੇਜੀ ਆ। ਰੇਟ ਮਾਲਕ ਨੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਲਾ ਕੇ ਭੇਜਿਆਗਾ। ਤੇ ਗੱਡੀ ਖੜੀ ਆ ਮਲੇਰਕੋਟਲੇ ਏਰੀਆ 'ਚ। ਤੇ ਗੱਡੀ ਦੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ, ਸਾਰਾ ਕੁਝ ਵਧੀਆ ਜੀ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਗੱਡੀ ਦਾ ਰੰਗ ਦੇਖ ਲਓ, ਪੂਰਾ ਸ਼ਾਈਨਿੰਗ ਦੇ ਵਿੱਚ ਪਿਆ, ਅੰਦਰੋਂ ਸੀਟ ਕਵਰ ਦੇਖ ਲਓ, ਮੈਟ ਦੇਖ ਲਓ, ਮੈਟਿੰਗ ਦੇਖ ਲਓ, ਬਹੁਤ ਚੰਗਾ ਕੰਬੀਨੇਸ਼ਨ ਇਹਨਾਂ ਨੇ ਕੀਤਾ ਹੋਇਆ ਹੈ। ਬਹੁਤ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਆ Honda City, ਤੇ ਜਾ ਕੇ ਦੇਖ ਸਕਦੇ ਹੋ, ਦਿੱਲੀ ਨੰਬਰ ਹੈ ਜੀ। ਤਿੰਨ ਪਚਾਸੀ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜੇਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂਗੀ। ਤੇ ਨੰਬਰ ਮਾਲਕ ਦਾ ਆਪਾਂ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਛਿਆਸੀ ਬਾਈ ਸਕਰੀਨ ਤੇ ਦੇ ਰੱਖਿਆ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਦੱਬ ਦਿਓ, ਨਾਲ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਦੱਬ ਦਿਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ, ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ।
ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ ਦੋ ਹਜ਼ਾਰ ਨੌ ਮਾਡਲ alto ਪਹੁੰਚੀ ਹੈ ਜੀ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਫਾਸਟ ਓਨਰ ਗੱਡੀ ਆ, ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਮਲੋਟ ਖੜੀ ਆ, ਰੇਟ ਮੌਕੇ ਤੇ ਹੋਰ ਵੀ ਹੋ ਜਾਊਗਾ। ਗੱਡੀ ਦੀ ਬਾਡੀ ਲਾਈਨ ਦੇਖ ਲਓ, ਅੰਦਰੋਂ ਦੇਖ ਲਓ, ਸਾਰਾ ਕੁਝ ਵਧੀਆ। ਫੋਟੋਆਂ ਇਹਨਾਂ ਨੇ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਨੰਬਰ ਮਾਲਕ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ, ਗੱਲ ਆਪੇ ਕਰ ਲਓ ਜੀ। ਤੇ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਜਲਦੀ ਮਿਲਦੇ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।